ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ, ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਹੈ ਤਾਂ। ਕਮੈਂਟ ਕਰਕੇ ਦੱਸਿਆ ਕਰੋ, ਸ਼ੇਅਰ ਕਰਿਆ ਕਰੋ। ਜਿੰਨੇ ਵੀ ਆਪਣੇ ਚੈਨਲ ਦੇ ਉੱਤੇ ਸਬਸਕ੍ਰਾਈਬਰ ਵੀਰ, YouTube ਦੇ ਉੱਤੇ ਜਾਂ Facebook ਦੇ ਪੇਜ ਦੇ ਫੋਲੋਵਰ ਆ, ਸਾਰਿਆਂ ਦਾ ਧੰਨਵਾਦ। ਇੱਕ ਵਾਰੀ ਕੀ ਹੋਇਆ ਬਈ, ਇੱਕ ਬੰਦੇ ਦਾ ਵਿਆਹ ਹੋ ਗਿਆ। ਉਹਨੂੰ ਸਾਰਾ ਪਿੰਡ ਤਾਅਨੇ ਮਾਰਿਆ ਕਰੇ, ਜਿਹੜਾ ਵੀ ਬੰਦਾ ਟੱਕਰਿਆ ਕਰੇ, ਬੁੜੀ ਟੱਕਰਿਆ ਕਰੇ, ਉਹਨੂੰ ਕਿਹਾ ਕਰੇ ਵੀ ਤੇਰੇ ਘਰ ਵਾਲੀ ਕਮਲੀ ਆ। ਉਹਨੇ ਭਾਈ ਸੁਣੀ ਗਿਆ ਕੁਛ ਦਿਨ, ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਭਗਵਾਨ ਨੇ ਇੱਕ ਦਿਨ ਕਹਿੰਦਾ ਵੀ ਆਪਦਾ ਲੀੜਾ ਕੱਪੜਾ ਜੋ ਵੀ ਬੰਨ੍ਹ ਲਾ ਤੇ ਮੈਂ ਤੈਨੂੰ ਤੇਰੇ ਪੇਕੇ ਛੱਡ ਕੇ ਆਉਣਾ। ਉਹ ਕਹਿੰਦੀ ਵੀ ਕਾਹਤੋਂ? ਉਹ ਕਹਿੰਦਾ ਵੀ ਮੈਨੂੰ ਜਿਹੜਾ ਵੀ ਬੰਦਾ ਬੁੜੀ ਟੱਕਰਦਾ, ਉਹ ਮੈਨੂੰ ਇਹੀ ਗੱਲ ਕਹਿੰਦਾ ਵੀ ਤੇਰੇ ਘਰ ਵਾਲੀ ਕਮਲੀ ਆ। ਉਹ ਕਹਿੰਦੀ ਜੀ ਠੀਕ ਆ, ਸੱਤ ਵਚਨ। ਉਹ ਨਾਲ ਤੁਰ ਪਈ ਤੇ ਜਦੋਂ ਤੁਰੇ ਜਾਂਦੇ ਆ ਰਾਹ ਦੇ ਵਿੱਚ ਉਹ, ਤਾਂ ਰਾਹ ਦੇ ਵਿੱਚ ਇੱਕ ਬੰਦਾ ਬਲਦਾਂ ਦੇ ਨਾਲ ਵਾਹਣ ਵਾਹੀ ਜਾਂਦਾ ਹੁੰਦਾ। ਉਹਦੇ ਨਾਲ ਗੱਲਾਂ ਕਰੀ ਜਾਂਦਾ ਤੇ ਉਹ ਬੰਦਾ ਖੜ੍ਹ ਕੇ ਗੱਲ ਨਹੀਂ ਕਰਦਾ, ਜਿਹੜਾ ਬਲਦਾਂ ਨਾਲ ਹਲ ਵਾਹੁੰਦਾ ਹੁੰਦਾ, ਤੁਰਿਆ ਫਿਰਦਾ ਗੱਲਾਂ ਕਰੀ ਜਾਂਦਾ ਉਹਦੇ ਨਾਲ। ਉੱਥੋਂ ਭਾਈ ਤੁਰ ਪੈਂਦੇ ਆ ਤਾਂ ਉਹ ਬੁੜੀ ਉਹਨੂੰ ਪੁੱਛਦੀ ਆ ਆਪਦੇ ਘਰ ਵਾਲੇ ਨੂੰ, ਕਹਿੰਦੀ ਵੀ ਇਹ ਮਰਦ ਸੀ ਕਿ ਔਰਤ? ਉਹ ਕਹਿੰਦਾ ਵੀ ਇਹ ਤਾਂ ਲੋਕ ਹੀ ਕਹਿੰਦੇ ਸੀ, ਵਾਕਈ ਸਹੀ ਗੱਲ ਆ ਵੀ ਇਹਨੂੰ ਇਹ ਨਹੀਂ ਪਤਾ ਤੈਨੂੰ ਕਮਲੀ ਨੂੰ ਬੰਦੇ ਤੇ ਬੁੜੀ ਦੇ ਵਿੱਚ ਫਰਕ ਹੀ ਨਹੀਂ ਪਤਾ। ਉਹ ਗਾਂਹ ਤੁਰੇ ਜਾਂਦੇ ਆ, ਗਾਂਹ ਕੋਈ ਕਣਕ ਵੱਢੀ ਜਾਂਦਾ ਹੁੰਦਾ, ਉਹਨਾਂ ਨੂੰ ਬੁਲਾਉਂਦਾ ਜਦੋਂ, ਉਹ ਫੇਰ ਉਹਨੂੰ ਪੁੱਛਦੀ ਆ, ਕਹਿੰਦੀ ਵੀ ਇਹ ਕਣਕ ਵੱਢੀ ਜਾਂਦੇ ਆ ਕਿ ਖਾ ਲਈ ਇਹਨਾਂ ਨੇ? ਉਹ ਕਹਿੰਦਾ ਵੀ ਵਾਕਈ ਸਹੀ ਗੱਲ ਆ ਵੀ ਵਾਕਈ ਕਮਲੀ ਹੈ। ਜਦੋਂ ਗਾਂਹ ਤੁਰੇ ਜਾਂਦੇ ਆ ਤੇ ਗਾਂਹ ਇੱਕ ਮੁਰਦੇ ਨੂੰ ਚੱਕੀ ਲਿਆਉਂਦੇ ਹੁੰਦੇ ਆ। ਉਹਨੂੰ ਵੇਖ ਕੇ ਉਹ ਪੁੱਛਦੀ ਆ, ਕਹਿੰਦੀ ਵੀ ਇਹ ਮਰਿਆ ਕਿ ਜਿਉਂਦਾ? ਉਹਨੂੰ ਪੱਕਾ ਸ਼ੱਕ ਹੋ ਜਾਂਦਾ, ਕਹਿੰਦਾ ਵੀ ਵਾਕਈ ਕਮਲੀ ਆ ਇਹ, ਇਹਨੂੰ ਇਹ ਨਹੀਂ ਪਤਾ ਮਰਿਆ ਕਿ ਜਿਉਂਦਾ, ਜਦੋਂ ਲਈ ਆਉਂਦੇ ਵੀ ਮਰੇ ਨੂੰ ਲੈ ਕੇ ਆਉਂਦੇ ਆ। ਉਹ ਜਦੋਂ ਛੱਡ ਕੇ ਉਹਦੇ ਪੇਕੇ ਘਰ ਵਾਪਸ ਮੁੜਦਾ ਬੰਦਾ ਉਹ, ਤਾਂ ਉਹਨੂੰ ਪੁੱਛਦੀ ਆ ਵੀ ਆਪਦੇ ਘਰ ਵਾਲੇ ਨੂੰ, ਕਹਿੰਦੀ ਮੈਨੂੰ ਕਿੱਦੇ ਲੈਣ ਆਏਗਾ? ਉਹ ਕਹਿੰਦਾ ਵੀ ਮੈਂ ਤੈਨੂੰ ਲੈਣ ਨਹੀਂ ਆਉਂਦਾ, ਮੈਂ ਤੇਥੋਂ ਕਮਲੀ ਤੋਂ ਕਰਾਉਣਾ। ਉਹ ਕਹਿੰਦੀ ਵੀ ਕਾਹਤੋਂ? ਕਹਿੰਦਾ ਵੀ ਪਹਿਲਾਂ ਤਾਂ ਮੈਨੂੰ ਲੋਕ ਕਹਿੰਦੇ ਸੀ, ਹੁਣ ਤੂੰ ਸਾਬਤ ਕਰਤਾ ਵੀ ਤੂੰ ਵਾਕਈ ਕਮਲੀ ਆ। ਉਹ ਕਹਿੰਦਾ ਜੇ ਤੂੰ ਪਹਿਲਾਂ ਆਪ ਨੂੰ ਜਿਹੜਾ ਹਲ ਵਾਹੀ ਜਾਂਦਾ ਸੀ ਉਹ ਬੰਦਾ ਟੱਕਰਿਆ, ਉਹਨੂੰ ਤੂੰ ਪੁੱਛਿਆ ਵੀ ਇਹ ਮਰਦ ਸੀ ਕਿ ਤੀਵੀਂ? ਉਹ ਕਹਿੰਦੀ ਵੀ ਭਲਿਆ ਮਾਨਸਾ, ਮੇਰੀ ਗੱਲ ਸੁਣ, ਵੀ ਜਦੋਂ ਤੂੰ ਉਹਨੂੰ ਬੁਲਾਇਆ ਬੰਦੇ ਨੂੰ। ਕਹਿੰਦਾ ਹਾਂ। ਕਹਿੰਦੀ ਜਿਹੜਾ ਮਰਦ ਹੁੰਦਾ ਉਹ ਬੰਦੇ ਦੇ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਖੜ੍ਹ ਕੇ ਕਰਦਾ, ਤੇ ਉਹਨੇ ਤੇਰੇ ਨਾਲ ਗੱਲ ਹੀ ਨਹੀਂ ਕੀਤੀ ਕੋਈ, ਉਹ ਤਾਂ ਔਰਤਾਂ ਵਾਂਗੂ, ਜਨਾਨੀਆਂ ਵਾਂਗੂ ਤੁਰਿਆ ਫਿਰਦਾ ਗੱਲ ਕਰਦਾ ਸੀ। ਉਹ ਕਹਿੰਦਾ ਵੀ ਗੱਲ ਤਾਂ ਇਹਦੀ ਠੀਕ ਆ। ਕਹਿੰਦਾ ਵੀ ਫਿਰ ਮੈਨੂੰ ਦੂਜੇ ਜਿਹੜਾ ਸਵਾਲ ਪੁੱਛਿਆ ਸੀ ਤੂੰ, ਉਹਦਾ ਵੀ ਦੱਸ ਦੇ। ਕਹਿੰਦੀ ਕਿਹੜਾ? ਕਹਿੰਦਾ ਵੀ ਤੂੰ ਪੁੱਛਿਆ ਸੀ ਵੀ ਕਣਕ ਇਹ ਵੱਢਦੇ ਆ ਕਿ ਖਾ ਲਈ? ਉਹ ਕਹਿੰਦੀ ਇਹਦਾ ਵੀ ਦੱਸ ਦਿੰਦੀ ਆ। ਕਹਿੰਦਾ ਵੀ ਕਿਵੇਂ? ਕਹਿੰਦਾ ਕਈ ਕੀ ਕਰਦੇ ਆ, ਕਣਕ ਵੱਢਣ ਤੋਂ ਪਹਿਲਾਂ ਹੀ ਉਹਦੇ ਪੈਸੇ ਲੈ ਕੇ ਖਾ ਲੈਂਦੇ ਆ ਵੇਚਣ ਤੋਂ ਪਹਿਲਾਂ, ਕੋਈ 2 ਲੱਖ, ਕੋਈ 3 ਲੱਖ, ਕੋਈ ਲੱਖ ਰੁਪਇਆ। ਤੇ ਉਹਦੇ ਹਿਸਾਬ ਨਾਲ ਮੈਂ ਪੁੱਛਦੀ ਸੀ ਵੀ ਇਹਨਾਂ ਨੇ ਕਣਕ ਇਹ ਵੱਢਦੇ ਆ ਕਿ ਇਹਨਾਂ ਨੇ ਖਾ ਲਈ? ਉਹ ਕਹਿੰਦਾ ਵੀ ਗੱਲ ਤੇ ਇਹਦੀ ਵੀ ਤੇਰੀ ਸਿਆਣੀ, ਇਹ ਵੀ ਤੇਰੀ ਸਿਆਣੀ ਆ। ਫਿਰ ਉਹ ਕਹਿੰਦਾ ਤੀਜੀ ਗੱਲ, ਉਹ ਕਹਿੰਦੀ ਵੀ ਮੈਂ ਤੈਨੂੰ ਐਂ ਪੁੱਛਿਆ ਸੀ ਮਰਿਆ ਕਿ ਜਿਉਂਦਾ, ਵੀ ਜੇ ਤਾਂ ਇਹ ਹੋਇਆ ਪੋਤਿਆਂ ਪੜੋਤਿਆਂ ਵਾਲਾ, ਫਿਰ ਤਾਂ ਇਹਦੇ ਪੁੱਤ ਜਿਉਂਦੇ ਹੋਣਗੇ, ਪੋਤੇ ਜਿਉਂਦੇ ਆ, ਪੜੋਤੇ ਜਿਉਂਦੇ ਆ, ਫਿਰ ਤਾਂ ਬੰਦਾ ਉਮਰ ਭੋਗ ਕੇ ਗਿਆ, ਜਿਉਂਦਾ ਇਹ। ਤੇ ਜੇ ਕਹਿੰਦੀ ਇਹ ਨੌਜਵਾਨ ਗੁਜ਼ਰਿਆ ਹੋਇਆ, ਤਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਨੌਜਵਾਨ ਪੁੱਤ ਮਰ ਗਿਆ ਜਾਂ ਭਰਾ ਮਰ ਗਿਆ, ਜਿਉਂਦੇ ਮਰ ਗਏ, ਫਿਰ ਇਹ ਬੰਦਾ ਮਰਿਆ। ਉਹ ਕਹਿੰਦਾ ਵੀ ਗੱਲਾਂ ਤਾਂ ਤੇਰੀਆਂ ਤਿੰਨੇ ਠੀਕ ਆ, ਪਰ ਭਗਵਾਨ ਨੇ ਜੇ ਤੂੰ ਹਜੇ ਬੈਗ ਚੋਂ ਸਮਾਨ, ਗਠੜੀ ਦੇ ਵਿੱਚੋਂ ਸਮਾਨ ਨਹੀਂ ਕੱਢਿਆ ਤਾਂ ਚੱਲ ਚੱਲੀਏ। ਸੋ ਇਹੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।